ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੋਸਟਲੀ ਭੈਣਾਂ ਨੂੰ ਹਨਾ ਇਹ ਵੇਟਿੰਗ ਰਹਿੰਦੀ ਆ ਵੀ ਦੀਦੀ ਹਨਾ ਜਿਹੜੇ ਗਰਮੀ ਵਾਲੇ ਸੂਟਾਂ ਤੇ ਆਫਰ ਲਾਉਣ, ਤੇ ਆਪਾਂ ਜਿਹੜੇ ਗਰਮੀ ਵਾਲੇ ਸੂਟਾਂ ਤੇ ਆਫਰ ਲੈ ਕੇ ਆਏ ਆ ਤੁਹਾਡੇ ਲਈ, ਬਹੁਤ ਹੀ ਸੋਹਣਾ ਸਟੱਫ ਹੈ ਇਹ ਆਫਰ, ਮਤਲਬ ਹਨਾ ਬਹੁਤ ਵਧੀਆ ਸੂਟ ਨੇ ਇਹ। ਇਹਨਾਂ ਦੇ ਆਫਰ ਦਾ ਮਕਸਦ ਇਹ ਹੈ, ਮਤਲਬ ਹਨਾ ਇਹਨਾਂ 'ਚ ਜਿੰਨੇ ਵੀ 4-4 ਜਾਂ 5-5 ਕਲਰ ਆਏ ਸੀ ਇੱਕ ਪ੍ਰਿੰਟ ਦੇ ਵਿੱਚ, ਉਹਨਾਂ 'ਚੋਂ ਇੱਕ ਜਾਂ ਦੋ ਸੂਟ ਐਵੇਂ ਦੇ ਹਨਾ ਕਿਸੇ ਕਿਸੇ ਪ੍ਰਿੰਟ 'ਚੋਂ ਜਿਹੜੇ ਰਹਿ ਗਏ ਨੇ, ਉਹਨਾਂ ਤੇ ਆਪਾਂ ਆਫਰ ਕੱਢਿਆ। ਇਹ ਜਿਹੜੇ ਆ ਸਟਾਕ ਕਲੀਅਰ ਕਰਕੇ ਆਪਾਂ ਤੁਹਾਡੇ ਲਈ ਫਿਰ ਨਵਾਂ ਸਟੱਫ ਲੈ ਕੇ ਆਵਾਂਗੇ ਤੇ ਬਹੁਤ ਹੀ ਜੈਨੂਇਨ ਪ੍ਰਾਈਸ 'ਚ ਤੁਹਾਨੂੰ ਇਹ ਸੂਟ ਮਿਲਣਗੇ। ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਡਿਸਕ੍ਰਿਪਸ਼ਨ ਬਾਕਸ 'ਚ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਪਣਾ ਸੂਟ ਰਖਵਾ ਸਕਦੇ ਹੋ ਜੀ। ਤੁਸੀਂ ਇਹ suit without stitching, with stitching ਜਿਵੇਂ ਵੀ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਦੁਪੱਟਾ ਲਗਵਾਉਣਾ ਤੁਹਾਡੀ ਇੱਛਾ, ਜੇ ਲਗਵਾਉਣਾ ਲਗਵਾ ਸਕਦੇ ਹੋ। ਬਾਕੀ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਤੁਹਾਨੂੰ ਦੱਸ ਦਿੰਨੇ ਆ, ਸਾਡੇ ਇੱਥੋਂ ਹਨਾ ਸਮਰੱਥ ਬੁਟੀਕ ਤੋਂ ਤੁਹਾਨੂੰ ਹਰ ਤਰ੍ਹਾਂ ਦਾ ਸੂਟਾਂ ਦਾ ਕੰਮ, hand work, machine work, ਆਰੀ ਵਰਕ, ਪੇਂਟਿੰਗ, ਸਟਿਚਿੰਗ, ਬਾਦਲਾ ਵਰਕ, ਹਰ ਤਰ੍ਹਾਂ ਦਾ ਤੁਹਾਨੂੰ ਕੰਮ ਮਿਲੂਗਾ। ਬਹੁਤ ਹੀ ਜ਼ਿਆਦਾ ਵਧੀਆ ਮਟੀਰੀਅਲ ਲੱਗੂਗਾ। ਜਿਵੇਂ ਸਟੱਫ ਦਾ ਤਾਂ ਦੇਖੋ ਸਭ ਨੂੰ ਹਨਾ ਹੁੰਦਾ ਹੀ ਹੈ ਵੀ ਸਟੱਫ ਵਧੀਆ ਲੱਗੇ, ਸਟੱਫ ਵੀ ਵਧੀਆ ਹੋਊ ਤੇ ਉਸ ਤੋਂ ਵੱਧ ਕੇ ਜਿਹੜਾ ਮਟੀਰੀਅਲ ਹੁੰਦਾ, ਹਰ ਇੱਕ ਕਸਟਮਰ ਨੂੰ ਨਹੀਂ ਜਾਣਕਾਰੀ ਹੁੰਦੀ, ਪਰ ਸਾਡਾ ਰੋਜ਼ ਦਾ ਕੰਮ ਆ, ਸਾਨੂੰ ਪਤਾ ਹੁੰਦਾ ਨਾ ਕਿਵੇਂ ਦਾ ਕਿਹੜਾ ਮਟੀਰੀਅਲ ਦੀ ਕੀ ਕੁਆਲਿਟੀ ਆ, ਉਹ ਅਸੀਂ ਬੈਸਟ ਲਾਉਣੇ ਆ ਤੁਹਾਡੇ ਲਈ। ਵਧੀਆ ਵਧੀਆ ਲੇਸਿਸ ਵਗੈਰਾ, ਜਿਹੜਾ ਐਮਬ੍ਰੋਇਡਰੀ 'ਚ ਮਟੀਰੀਅਲ ਲੱਗਿਆ ਹੁੰਦਾ, ਥ੍ਰੈਡ, ਸਟੋਨ ਵਗੈਰਾ, ਸਭ ਕੁਝ ਜਿਹੜਾ ਵਧੀਆ ਕੁਆਲਿਟੀ ਦਾ ਹੀ ਲੱਗਦਾ। ਓਕੇ ਜੀ, ਤੇ ਆਪਾਂ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਜਿਹੜਾ ਪਹਿਲਾ ਸੂਟ ਹੈ ਇਹ ਆਪਣਾ ਬਹੁਤ ਹੀ ਜ਼ਿਆਦਾ ਸੌਫਟ ਮਸਲੀਨ ਸਟੱਫ ਹੈ, ਬਹੁਤ ਜ਼ਿਆਦਾ ਸੌਫਟ ਹੈ, ਪੂਰੀ ਵਧੀਆ ਕੁਆਲਿਟੀ ਦੀ ਮਸਲੀਨ ਹੈ ਜੀ ਇਹ। ਇਹ ਤੁਹਾਨੂੰ ਸਿਰਫ ਮਿਲੂਗਾ 1200 ਚ, ਬਹੁਤ ਵਧੀਆ muslin stuff, all over suit ਰਹੂਗਾ ਜੀ। ਨੈਕਸਟ ਇਹ ਵੀ ਆਲ ਓਵਰ ਸੂਟ ਹੈ ਜੀ, ਇਹ ਜਾਰਜਟ ਦਾ ਰਹੂਗਾ। ਇਹ ਤੁਹਾਨੂੰ ਮਿਲੂਗਾ 850 ਚ, ਵਧੀਆ ਕੁਆਲਿਟੀ ਦਾ। ਉਹ 500-700 ਵਾਲੀ ਹੈ ਜਿਹੜੀ, ਉਹ ਜਾਰਜਟ ਨਹੀਂ ਹੈ, 850 ਦੀ ਜਾਰਜਟ ਹੈ ਜੀ। ਇਹ ਵੀ ਆਲ ਓਵਰ ਰਹੂਗਾ ਸੂਟ। ਇਹਨੂੰ ਵੀ ਤੁਸੀਂ ਪੂਰਾ ਵਧੀਆ ਡਿਜ਼ਾਈਨ ਕਰ ਸਕਦੇ ਹੋ, ਜੇ ਫਰੋਕ ਵਗੈਰਾ ਬਣਾਉਣੀ ਹੈ, ਸੂਟ ਬਣਾਉਣੇ ਆ, ਬਹੁਤ ਸੋਹਣੇ ਬਣਨਗੇ ਇਹਦੇ ਸੂਟ। ਤੇ ਨੈਕਸਟ ਇਹ ਮੈਚਿੰਗ ਸੂਟ ਰਹੂਗਾ ਜੀ। ਇਹ ਸਾਰਾ ਤੁਹਾਨੂੰ ਪਊਗਾ ਸਿਰਫ 800 ਰੁਪਏ ਦਾ ਸੂਟ, ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ। ਸੌਫਟ ਕਾਟਨ ਹੈ ਜੀ ਇਹ, ਬਹੁਤ ਹੀ ਜ਼ਿਆਦਾ ਸੌਫਟ ਕਾਟਨ ਆ। ਨੈਕਸਟ ਸੂਟ ਹੈ ਜੀ, ਕਾਟਨ ਸ਼ਿਮਰ ਦਾ ਸੂਟ ਆ। ਇਹ ਵੀ ਤੁਹਾਨੂੰ ਮੈਚਿੰਗ ਮਿਲੂਗਾ ਜੀ ਇਹ ਵਾਲੀ ਪ੍ਰਿੰਟਿੰਗ ਦੇ ਨਾਲ। ਮੇਰਾ ਖੁਦ ਦਾ ਸੂਟ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ ਜੀ। ਇਹ ਤੁਹਾਨੂੰ ਮਿਲੂਗਾ ਸਿਰਫ 850 ਦੀ ਰੇਂਜ 'ਚ, ਕਾਟਨ ਸ਼ਿਮਰ ਦਾ ਸੂਟ, ਬਹੁਤ ਹੀ ਜ਼ਿਆਦਾ ਸੌਫਟ ਹੈ। ਲਾਈਨਿੰਗ ਦੀ ਵੀ ਕੋਈ ਨੀਡ ਨਹੀਂ ਹੈ ਇਹਨਾਂ 'ਚੋਂ, ਕਾਟਨ ਦੇ ਸੂਟਾਂ ਤੇ ਲਾਈਨਿੰਗ ਵਗੈਰਾ ਉਹਦੀ ਲੋੜ ਨਹੀਂ ਹੈ ਜੀ। ਬਾਕੀ ਇਹ ਵਾਲੀ ਮੈਚਿੰਗ ਰਹੂਗੀ ਜੀ।
ਇਹ ਸੂਟ ਸਿਰਫ ਤੁਹਾਨੂੰ ਮਿਲੂਗਾ 1100 ਦੀ ਰੇਂਜ 'ਚ। ਸ਼ਿਮਰ ਦਾ ਸੂਟ ਹੈ ਜੀ ਇਹ, ਸ਼ਿਮਰ ਮੈਚਿੰਗ ਹੈ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ, ਇੱਥੇ ਲਾਈਨਿੰਗ ਲੱਗੂਗੀ। ਇਹ ਸਿਰਫ 1100 ਦਾ ਬਣੂ। ਜੇ ਕਿਸੇ ਛੋਟੇ-ਮੋਟੇ ਫੰਕਸ਼ਨ ਤੇ ਤੁਸੀਂ ਵੇਅਰ ਕਰਨਾ ਤਾਂ ਇਹਨੂੰ ਡਿਜ਼ਾਈਨ ਕਰਕੇ ਬਹੁਤ ਸੋਹਣਾ ਲੱਗੂਗਾ ਜੀ ਸੂਟ ਬਣਿਆ ਹੋਇਆ। ਤੇ ਇਹ ਆ ਗਈ ਅੱਗੇ ਓਮਟੈਕਸ ਦੀ ਖਾਦੀ ਆਪਣੇ ਕੋਲ। ਇਹ ਆ ਗਿਆ ਜੀ ਸਿਰਫ 1150 ਦਾ ਸੂਟ। ਬਹੁਤ ਸੋਹਣੀ ਖਾਦੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਜਿਹੜੇ ਆਪਣੇ ਸੂਟ ਨੇ ਇਹ ਇੱਕ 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 ਕਿਸੇ ਕਿਸੇ ਚੋਂ ਜਿਹੜਾ ਇੱਕ ਇੱਕ ਦੋ ਦੋ ਐਵੇਂ ਬਚ ਗਏ ਸੀ, ਜ਼ਿਆਦਾਤਰ ਸਿੰਗਲ ਹੀ ਬਚੇ ਆ, ਤੇ ਉਹ ਆਪਾਂ ਜਿਹੜਾ ਸਟਾਕ ਕਲੀਅਰੈਂਸ ਸੇਲ ਹੈ ਜਿਹੜੀ ਉਹ ਲੈ ਕੇ ਆਏ ਤੁਹਾਡੇ ਲਈ। ਇਹ ਵੀ ਬਹੁਤ ਜ਼ਿਆਦਾ ਸੌਫਟ ਹੈ, ਇਹ ਤੋਂ ਵੀ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਬਾਕੀ ਤੁਹਾਡੀ ਇੱਛਾ, ਜੇ ਤੁਸੀਂ ਲਗਵਾਉਣੀ ਹੈ ਤਾਂ ਲਗਵਾ ਵੀ ਸਕਦੇ ਹੋ। ਅੱਗੇ ਲਵਲੀਨ ਦਾ ਸੂਟ ਆ ਗਿਆ ਜੀ 1050 ਚ। ਲਵਲੀਨ ਦਾ ਤਾਂ ਤੁਹਾਨੂੰ ਪਤਾ ਹੀ ਹੈ, ਸਟੱਫ ਦਾ ਬਹੁਤ ਹੀ ਵਧੀਆ ਰਹਿੰਦਾ। ਆਰਾਮ ਨਾਲ 1500 ਦੀ ਸੇਲ ਹੁੰਦੀ ਹੈ ਜੀ ਲਵਲੀਨ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਸਿਰਫ 1050 ਦਾ ਤੁਹਾਨੂੰ ਸਾਡੇ ਕੋਲੋਂ ਮਿਲੂਗਾ ਸੂਟ। ਤੇ ਅੱਗੇ ਇਹ ਵਾਲਾ ਸੂਟ ਆ ਗਿਆ ਜੀ ਆਪਣੇ ਕੋਲੇ, ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਸਟਿਚ ਹੋ, ਕੈਮਰਿਕ ਕਾਟਨ ਦਾ ਸੂਟ ਹੈ ਜੀ ਇਹ। ਇਹ ਵੀ ਬਿਲਕੁਲ ਜੈਨੂਇਨ ਪ੍ਰਾਈਸ 'ਚ ਮਿਲੂ, ਸਿਰਫ 450 ਦੀ ਰੇਂਜ 'ਚ ਤੁਹਾਨੂੰ ਇਹ ਸੂਟ ਮਿਲੂਗਾ ਜੀ। ਤੇ ਨੈਕਸਟ ਇਹ ਵਾਲਾ ਸੂਟ ਆ ਗਿਆ ਜੀ, ਇਹ ਵੀ 1050 'ਚ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ, ਵਧੀਆ ਬ੍ਰਾਂਡ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਸੌਫਟ ਕਾਟਨ ਹੈ, ਲਾਈਨਿੰਗ ਇਹਨਾਂ 'ਚੋਂ ਕਾਟਨ ਦੇ ਤੇ ਕਿਸੇ ਤੇ ਵੀ ਨਹੀਂ ਲੱਗਣੀ। ਸਿਰਫ 1050 'ਚ ਹੈ, ਪੂਰਾ ਵਧੀਆ ਕੁਆਲਿਟੀ ਦਾ ਵਧੀਆ ਬ੍ਰਾਂਡ ਦਾ ਸੂਟ ਹੈ ਜੀ। ਨੈਕਸਟ ਇਹ ਆ ਗਿਆ ਜੀ ਮਸਲੀਨ ਸਾਟਨ ਦਾ ਸੂਟ, ਸਿਰਫ 550 ਦੀ ਰੇਂਜ 'ਚ। ਇਹ ਵੀ ਬਹੁਤ ਪਿਆਰਾ ਸੂਟ ਹੈ ਜੀ, ਸੌਫਟ ਸਟੱਫ ਆ, ਮਸਲੀਨ ਸਾਟਨ ਦਾ ਸੂਟ ਆ, 550 ਦੀ ਰੇਂਜ 'ਚ ਆਊਗਾ all over. And this is a last, ਇਹ ਵੀ ਆ ਗਿਆ ਜੀ 1050 ਦੀ ਰੇਂਜ 'ਚ। ਸਾਰੇ ਸੂਟ ਤੁਹਾਨੂੰ ਕੋਈ ਵੀ ਹੈ ਨਾ ਵਿਦਆਊਟ ਬ੍ਰਾਂਡ ਨਹੀਂ ਮਿਲੂਗਾ, ਸਾਰੇ ਵਧੀਆ ਬ੍ਰਾਂਡ ਦੇ ਸੂਟ ਨੇ ਜੀ। ਇਹ ਰਿਹਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਇਸ 'ਚ ਵੀ ਤੁਸੀਂ ਸੂਟ ਬਣਵਾਓਗੇ ਬਹੁਤ ਹੀ ਪਿਆਰਾ ਬਣੂ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਸਾਡੇ ਸੂਟ ਪਸੰਦ ਆਏ ਹੋਣਗੇ। ਮਿਲਦੇ ਹਾਂ ਨਵੀਂ ਵੀਡੀਓ 'ਚ।